ਹੈ। ਕਹਿਓ ਮਾਨ ਲੈ ਮੇਰੋ। ਰਹਾਉ।
ਤਿਲੰਗ ਰਾਗ ਜੀ, ਨਵੇਂ ਪਾਤਸ਼ਾਹ ਜੀ ਕੇ ਮੁਖਾਰਬਿੰਦ ਤੋਂ ਉਚਾਰਿਆ ਪਾਵਨ ਬਚਨ। ਇਹਦੇ ਵਿੱਚ ਨਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬੜਾ ਤਰਸ ਕੀਤਾ ਤੇ ਸੁਚੇਤ ਸਾਡੇ ਮਨ ਨੂੰ ਕੀਤਾ। ਰਾਤਰੀ ਦੇ ਦੀਵਾਨਾਂ 'ਚ ਜਿਹੜਾ ਸ਼ਬਦ ਵਿਚਾਰਿਆ ਜੀ, ਉਹਦੇ ਵਿੱਚ ਵੀ ਮਨ ਨੂੰ ਕਿਹਾ, ਜਾਗ ਲੇਹੁ ਰੇ ਮਨਾ ਜਾਗ ਲੇਹੁ, ਮਨਾ ਜਾਗ, ਕਿਉਂਕਿ ਜੋ ਤਨ ਉਪਜਿਆ ਸੰਗ ਹੀ ਸੋ ਭੀ ਸੰਗ ਨਾ ਹੋਇਆ। ਤੇ ਹੁਣ ਜਿਹੜਾ ਪਾਵਨ ਬਚਨ ਉਚਾਰਿਆ ਇਸੇ ਲੜੀ ਦੇ ਤਹਿਤ, ਹਰ ਜਸ ਰੇ ਮਨਾ ਗਾਏ ਲੈ, ਉਹ ਮਨਾ ਰੱਬ ਦਾ ਜਸ ਗਾਇਆ ਕਰ। ਜੋ ਸੰਗੀ ਹੈ ਤੇਰੋ, ਜਿਹੜਾ ਤੇਰਾ ਸੰਗੀ ਹੈ, ਕਿਉਂਕਿ ਜੋ ਤਨ ਉਪਜਿਆ ਸੰਗ ਹੀ ਸੋ ਭੀ ਸੰਗ ਨਾ ਹੋਇਆ। ਜਦੋਂ ਮਨ ਨੂੰ ਸਮਝ ਲੱਗੀ, ਫਿਰ ਮਨ ਨੇ ਪੁੱਛਿਆ ਵੀ ਸਤਿਗੁਰੂ ਤੁਸੀਂ ਕਹਿੰਦੇ ਹੋ ਜੋ ਤਨ ਉਪਜਿਆ ਸੰਗ ਹੀ ਸੋ ਭੀ ਸੰਗ ਨਾ ਹੋਇਆ, ਫਿਰ ਹੁਣ ਨਾਲ ਜਾਣਾ ਕਿੰਨੇ? ਫਿਰ ਮਨ ਨੂੰ ਜਵਾਬ ਮਿਲਿਆ, ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰੋ, ਇਹਨੇ ਤੇਰੇ ਨਾਲ ਜਾਣਾ ਹੀ। ਮਨ ਨੂੰ ਜਦੋਂ ਸੁਚੇਤਤਾ, ਮਨ ਦੀ ਨੀਂਦ ਖੁੱਲੀ, ਮਨ ਨੂੰ ਪਤਾ ਲੱਗਾ ਗੁਰੂ ਸਾਹਿਬ ਜਗਾ ਰਹੇ, ਤੇ ਮਨ ਨੇ ਸਵਾਲ ਪੁੱਛਿਆ, ਸਤਿਗੁਰੂ ਤੁਸੀਂ ਜਗਾ ਰਹੇ ਹੋ ਤੇ ਜਗਾਉਂਦਿਆਂ ਤੁਸੀਂ ਆਖਿਆ ਵੀ ਤੇਰੇ ਨਾਲ ਉਪਜਿਆ ਤਨ ਤੇਰੇ ਨਾਲ ਨਹੀਂ ਜਾਣਾ, ਤੇ ਮਾਲਕ ਜੀ ਫਿਰ ਮੇਰੇ ਨਾਲ ਕੀ ਜਾਣਾ? ਤੇ ਸਾਹਿਬ ਕਹਿੰਦੇ ਭਾਈ ਰੱਬ ਦਾ ਜਸ ਗਾਇਆ ਕਰ, ਇਹੀ ਤੇਰੇ ਨਾਲ ਜਾਣਾ ਹੀ, ਜੋ ਸੰਗੀ ਹੈ ਤੇਰੋ। ਫਿਰ ਪੁੱਛਿਆ ਜੀ ਜੇ ਮੇਰਾ ਸੰਗ ਇਹਨੇ ਜਾਣਾ ਹੈ ਤੇ ਦੱਸੋ ਫਿਰ ਹੁਣ ਕੀ ਕਹਿੰਦੇ? ਔਸਰ ਬੀਤਿਓ ਜਾਤ ਹੈ, ਢਿੱਲ ਨਾ ਕਰੀ, ਅਵੇਸਲਾ ਨਾ ਦੁਬਾਰਾ ਨਾ ਸੌਂ ਜੀ ਕਿਤੇ। ਹੁਣ ਤੈਨੂੰ ਸੁਚੇਤ ਕੀਤਾ, ਤੈਨੂੰ ਜਗਾਇਆ, ਜਾਗ ਲੈ ਹੋ ਰੇ ਮਨਾ ਜਾਗ ਲੈ ਹੋ, ਤੂੰ ਜਾਗ ਪਿਆ, ਜਾਗ ਕੇ ਸਵਾਲ ਕੀਤਾ, ਫਿਰ ਸੰਗੀ ਕਿਹੜਾ? ਮਾਲਕ ਕਹਿੰਦੇ ਸੰਗ ਤੇਰਾ ਰੱਬ ਨੇ ਦੇਣਾ, ਰੱਬ ਦੇ ਜਸ ਨੇ ਦੇਣਾ, ਪਰ ਇੱਕ ਗੱਲ ਚੇਤਾ ਰੱਖੀ, ਦੁਬਾਰਾ ਸੌਂ ਨਾ ਜਾਈ, ਕਿਉਂਕਿ ਔਸਰ ਬੀਤਿਓ ਜਾਤ ਹੈ, ਵਾਰੀ ਲੰਘੀ ਜਾ ਰਹੀ। ਕਹਿਓ ਮਾਨ ਲੈ ਮੇਰੋ, ਉਹ ਮੇਰਾ ਕਿਆ ਮੰਨ ਲਾ, ਮੁੜ ਕੇ ਨਾ ਆਖੀ ਮੈਨੂੰ ਕਿਸੇ ਨੇ ਮੱਤ ਨਹੀਂ ਦਿੱਤੀ, ਮੈਨੂੰ ਕਿਸੇ ਨੇ ਸਮਝਾਇਆ ਨਹੀਂ। ਮਨਾ ਅੱਜ ਤੈਨੂੰ ਸਮਝਾ ਰਹੇ ਆ ਤੇ ਤੂੰ ਸਮਝ।
ਅੱਜ ਤੈਨੂੰ ਮੱਤ ਦੇ ਰਹੇ ਆ ਤੇ ਤੂੰ ਮੱਤ ਗ੍ਰਹਿਣ ਕਰ, ਤੂੰ ਮੁੜ ਕੇ ਇਹ ਨਾ ਆਖੀਂ ਜਿਵੇਂ ਅਕਸਰ ਆਪਾਂ ਨਾ ਉਹ ਕੋਈ ਇਨਸਾਨ ਕਿਤੇ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਧੱਕੇ ਖਾਵੇ, ਬਹੁਤ ਜ਼ਿਆਦਾ ਠੋਕਰਾਂ ਖਾਵੇ ਤੇ ਸਹਿਜ ਸੁਭਾਅ ਕਹਿ ਹੀ ਦਿੰਦਾ ਨਾ, ਮੈਨੂੰ ਕਿਸੇ ਨੇ ਅਕਲ ਨਹੀਂ ਦਿੱਤੀ, ਜੇ ਕਿਤੇ ਮੱਤ ਦਿੱਤੀ ਹੁੰਦੀ ਤੇ ਅੱਜ ਮੈਂ ਇੱਦਾਂ ਠੋਕਰਾਂ ਨਹੀਂ ਸੀ ਖਾਂਦਾ। ਤੇ ਮਨ ਨੂੰ ਕਿਹਾ, ਕਹਿੰਦੇ ਮਨਾ ਤੈਨੂੰ ਤੇ ਮੱਤ ਦੇ ਰਹੇ ਆ, ਤੂੰ ਕੱਲ੍ਹ ਨੂੰ ਇਹ ਵੀ ਨਹੀਂ ਕਹਿ ਸਕਦਾ ਵੀ ਮੈਂ ਤੇ ਠੋਕਰਾਂ ਤਾਂ ਖਾਧੀਆਂ ਕਿਉਂਕਿ ਮੈਨੂੰ ਅਕਲ ਨਹੀਂ ਦਿੱਤੀ। ਸਤਿਗੁਰੂ ਕਹਿੰਦੇ ਕਹਿਓ ਮੰਨ ਲੈ ਮੇਰੋ, ਤੈਨੂੰ ਤੇ ਕਹਿ ਰਹੇ ਹਾਂ ਅਸੀਂ ਮੰਨ ਮੇਰੀ। ਹੁਣ ਇਹ ਤੇ ਮਨ ਉੱਤੇ ਨਿਰਭਰ ਕਰਦਾ ਨਾ ਜੀ, ਮਨ ਨੇ ਮੰਨਣੀ ਕਿ ਨਹੀਂ। ਗੁਰੂ ਤੇ ਆਖ ਹੀ ਰਹੇ ਵੀ ਮੰਨ ਲਾ। ਪਰ ਜਿਹੜਾ ਮਨ ਗੁਰੂ ਦੀ ਸੁਣਨ ਲੱਗ ਪਿਆ, ਜਿਹੜਾ ਮਨ ਸੁਚੇਤ ਹੋ ਗਿਆ, ਫਿਰ ਉਹ ਗੁਰੂ ਦੀ ਆਖੀ ਕਦੇ ਮੋੜੇਗਾ ਨਹੀਂ। ਇਸ ਲਈ ਪਹਿਲਾਂ ਰਹਾਉ ਦੀ ਪੰਕਤੀ ਤੇ ਰਹਾਉ ਦੀ ਪੰਕਤੀ ਦੇ ਵਿੱਚ ਮਨ ਨੂੰ ਸੰਬੋਧਨ ਕੀਤਾ ਤੇ ਸੰਬੋਧਨ ਕਰਕੇ ਕਿਹਾ, ਮਨਾ ਰੱਬ ਦਾ ਜਸ ਗਾ, ਰੱਬ ਦੀ ਵਡਿਆਈ ਗਾ, ਕਿਉਂਕਿ ਰੱਬ ਦੀ ਸ਼ੋਭਾ ਗਾਵੇਂਗਾ, ਉਸੇ ਨੇ ਤੇਰਾ ਸੰਗ ਦੇਣਾ, ਉਸੇ ਨੇ ਤੇਰਾ ਸਾਥ ਦੇਣਾ, ਉਹਦੇ ਤੋਂ ਬਿਨਾਂ ਤੇਰਾ ਕੋਈ ਸਾਥੀ ਨਹੀਂ, ਤਾਂ ਨਾ ਕੋਈ ਤੇਰਾ ਬੇਲੀ ਹੈ, ਨਾ ਕੋਈ ਸਾਥੀ, ਨਾ ਕੋਈ ਬੇਲੀ। ਜਦੋਂ ਤੈਨੂੰ ਦੁੱਖ ਲੱਗੇਗਾ ਤੇ ਫਿਰ ਤੈਨੂੰ ਖੁਦਾ ਨੇ ਸੰਭਾਲਣਾ, ਤੈਨੂੰ ਅੱਲਾ ਨੇ ਸੰਭਾਲਣਾ, ਤੈਨੂੰ ਰੱਬ ਨੇ ਸੰਭਾਲਣਾ, ਉਦੋਂ ਬਿਨਾਂ ਤੇਰੀ ਕਿਸੇ ਨਹੀਂ ਸਾਰ ਲੈਣੀ। ਅਵਸਰ ਬੀਤੇ ਹੋ ਜਾਤ, ਵਾਰੀ ਤੇ ਲੰਘੀ ਜਾ ਰਹੀ, ਵਾਰੀ ਨੇ ਰੁਕਣਾ ਥੋੜੀ ਹੈ ਜੀ, ਵੇਲੇ ਨੇ ਰੁਕ ਨਹੀਂ ਜਾਣਾ, ਵਾਰੀ ਨੇ ਰੁਕ ਨਹੀਂ ਜਾਣਾ, ਵਾਰੀ ਨੇ ਤੇ ਲੰਘਣਾ ਹੀ ਹੈ। ਜਦੋਂ ਟਰਨ ਮਿਲੀ ਹੈ, ਜਦੋਂ ਵਾਰੀ ਆਈ ਹੈ, ਵਾਰੀ ਨੂੰ ਸੰਭਾਲਣਾ ਤੇ ਸਾਡਾ ਫਰਜ਼ ਬਣਦਾ ਨਾ। ਸੰਸਾਰਕ ਤੌਰ ਤੇ ਬੰਦਾ ਕਿੱਡਾ ਸੁਚੇਤ ਆਪਣੀ ਟਰਨ ਵਾਸਤੇ, ਆਪਣੀ ਵਾਰੀ ਵਾਸਤੇ ਕਿੱਡਾ ਸੁਚੇਤ ਹੈ। ਕਿਤੇ ਟਰਨ ਆਵੇ, ਵਾਰੀ ਆਵੇ ਸਹੀ, ਉਸੇ ਵੇਲੇ ਕਹਿ ਦਿੰਦਾ ਮੇਰੀ ਵਾਰੀ ਆਈ, ਮੈਂ ਲੰਮੇ ਸਮੇਂ ਤੋਂ ਖੜੋਤਾ, ਹੁਣ ਮੇਰੀ ਵਾਰੀ ਹੈ। ਤੇ ਜੇ ਮਾਲਕ ਜੀ ਇਹ ਪੁੱਛ ਲੈਣ, ਉਹ ਸੱਜਣਾ ਆ ਕਦੇ ਮਨੁੱਖਾ ਜਨਮ ਵਾਲੀ ਵਾਰੀ ਸੋਚੀ ਕਿੰਨੇ ਚਿਰ ਬਾਅਦ ਆਈ, ਕਿੰਨੇ ਚਿਰ ਬਾਅਦ ਆਈ? ਤੇ ਸਾਡੇ ਕੋਲ ਜਵਾਬ ਕੋਈ ਨਹੀਂ ਕਿੰਨੇ ਚਿਰ ਬਾਅਦ ਮਿਲੀ ਹੈ। ਇੱਥੇ ਤੇ ਸਾਹਿਬ ਕਹਿੰਦੇ ਤੂੰ ਨਾ ਆਪਣੇ ਜੀਵਨ ਨੂੰ ਵਿਚਾਰ ਕੇ ਚੱਲ, ਕਿਉਂਕਿ ਤੇਰਾ ਇਹ ਜੀਵਨ ਤੈਨੂੰ ਬੜੇ ਲੰਮੇ ਅਰਸੇ ਬਾਅਦ ਮਿਲਿਆ, ਬਹੁਤ ਲੰਮੇ ਚਿਰ ਬਾਅਦ ਮਿਲਿਆ। ਇਸ ਅਵਸਰ ਨੂੰ ਗਵਾਈ ਨਾ, ਇਹ ਤੇਰੀ ਅਵਸਰ, ਇਹ ਤੇਰੀ ਵਾਰ, ਘਟ ਭੀਤਰ ਤੂੰ ਦੇਖ ਮੁਰਾਰ ਦੇ ਰੂਪ ਵਿੱਚ, ਇਸ ਵਾਰੀ ਨੂੰ ਗਵਾ ਨਾ। ਕਹਿਓ ਮਾਨ ਲੈ ਮੇਰੋ, ਇਹ ਵਾਰੀ ਮੁੜ ਕੇ ਮਿਲਦੀ ਨਹੀਂ। ਮਾਨਸ ਜਨਮ ਦੁਰਲੰਭ ਹੈ, ਹੋਏ ਨਾ ਵਾਰੈ ਵਾਰ, ਜਿਉ ਬਨ ਫਲ ਪਾਕੇ ਭੋਏ ਭੋਏ ਗਿਰੈ, ਬਹੁਰ ਨਾ ਲਾਗੈ ਡਾਰ। ਮੁੜ ਕੇ ਇਹ ਪੱਕਿਆ ਹੋਇਆ ਫਲ ਕਦੇ ਡਾਹਣੀ ਨਾਲ ਨਹੀਂ ਲੱਗਾ। ਮੁੜ ਕੇ ਜਿਹੜਾ ਮਰਜ਼ੀ ਯਤਨ ਕਰ ਲੋ, ਇਸ ਟੁੱਟੇ ਹੋਏ ਫਲ ਨੂੰ ਫਿਰ ਕੋਈ ਜੋੜ ਨਹੀਂ ਸਕਦਾ। ਗੁਰੂ ਅਰਜਨ ਸਾਹਿਬ ਪੱਤਰ ਪੁਰਜੇਨ ਝੜੀਆਂ ਨਹ ਜੜੀਆਂ ਪੇੜ ਸੰਪਤਾ। ਉਹ ਪੇੜ ਦੀ ਸੰਪਤੀ ਨਾਲੋਂ ਟੁੱਟਿਆ ਹੋਇਆ ਪੱਤਾ ਕਦੇ ਮੁੜ ਕੇ ਜੁੜਦਾ ਨਹੀਂ। ਪੱਤਰ ਪੁਰਜੇਨ ਭੁਰ ਜਾਂਦਾ ਏ ਉਹ, ਝੜੀਆਂ ਜਿਹੜਾ ਝੜ ਗਿਆ, ਨਹ ਜੜੀਆਂ ਨਹੀਂ ਜੜਿਆ ਜਾਂਦਾ, ਪੇੜ ਸੰਪਤਾ ਮੁੜ ਕੇ ਕਿੱਥੇ ਪੇੜ ਦੀ ਸੰਪਤੀ ਨਾਲ ਜੁੜਦਾ? ਜੁੜਦਾ ਕਿਤੇ ਟਾਹਣੀ ਨਾਲ ਟੁੱਟਿਆ ਪੱਤਾ ਜਿਹੜਾ ਝੜ ਕੇ ਥੱਲੇ ਡਿੱਗ ਪਏ ਮੁੜ ਕੇ ਭੁਰਦਾ ਹੀ ਹੈ, ਪੈਰਾਂ ਹੇਠਾਂ ਆ ਆ ਕੇ ਲਤਾੜਿਆ ਜਾਂਦਾ, ਕਿਵੇਂ ਨਿੱਕਾ ਨਿੱਕਾ ਹੋ ਕੇ ਭੁਰ ਜਾਂਦਾ, ਇੱਕ ਦਿਨ ਆਉਂਦਾ ਮਿੱਟੀ ਹੋ ਜਾਂਦਾ। ਤੇ ਸਾਹਿਬ ਕਹਿੰਦੇ ਔਸਰ ਬੀਤਿਓ ਜਾਤ ਹੈ, ਵੇਲਾ ਲੰਘ ਰਿਹਾ। ਤੇ ਮਨਾ ਕਹਿਓ ਮੰਨ ਲੈ, ਸੰਬੋਧਨ ਕਰਕੇ ਨਾ ਮਨ ਨੂੰ, ਹਰ ਜਸ ਰੇ ਮਨਾ ਗਾਏ ਲੈ, ਕਹਿਓ ਮੰਨ ਲੈ ਮੇਰੋ, ਮੇਰੀ ਗੱਲ ਮੰਨ ਲਾ, ਰੱਬ ਦਾ ਜਸ ਗਾਇਆ ਕਰ, ਪਰਮੇਸ਼ਵਰ ਦੀ ਵਡਿਆਈ ਕਰਿਆ ਕਰ।
ਸੰਪਤ ਰਥ ਧਨ ਰਾਜ ਸਿਉ ਅਤ ਨੇਹ ਲਗਾਇਓ। ਕਾਲ ਫਾਸ ਜਬ ਗਲ ਪਰੀ ਸਭ ਭਇਓ ਪਰਾਇਓ।
ਪਹਿਲਾ ਪਦਾ ਜੀ, ਸਤਿਗੁਰੂ ਕਹਿੰਦੇ ਸੰਪਤ ਬੜੀ ਇਕੱਠੀ ਕੀਤੀ ਸੰਪਤੀ, ਰਥ ਰਥ ਅੱਜ ਦੀ ਭਾਸ਼ਾ 'ਚ ਗੱਲ ਕਰੀਏ ਤੇ ਗੱਡੀਆਂ, ਧਨ, ਰੁਪਈਆ, ਰਾਜ, ਆਪਦਾ ਸਾਰਾ ਸਮਾਜ ਜਿਹੜਾ ਰਚਿਆ ਤਾਮਝਾਮ ਜਿੰਨਾ ਇਹ ਰਾਜ ਹੈ। ਹਰ ਬੰਦਾ ਆਪਣੇ ਘਰ ਦਾ ਰਾਜਾ ਨਾ, ਰਾਜ ਹੀ ਹੈ। ਮਾਲਕ ਕਹਿੰਦੇ ਸੰਪਤੀ ਬੜਾ ਪਿਆਰ ਤੇਰਾ ਆਪਦੀ ਸੰਪਤੀ ਨਾਲ, ਕਹਿੰਦਾ ਬੜੀ ਜ਼ਮੀਨ ਜਾਇਦਾਦ ਬਣਾਈ ਆਪਾਂ। ਜਿੱਦਣ ਮੈਂ ਤੁਰਿਆ ਸਾਂ ਉਦਣ ਮੇਰੇ ਕੋਲ ਕਿਣਕਾ ਵੀ ਨਹੀਂ ਸੀ, ਅੱਜ ਮੈਂ ਬੜੀ ਜਾਇਦਾਦ ਦਾ ਮਾਲਕ, ਬੜੀ ਸੰਪਤੀ ਬਣਾਈ। ਜਿੱਦਣ ਮੈਂ ਤੁਰਿਆ ਸਾਂ ਉਦਣ ਮੇਰੇ ਹੱਥ ਵਿੱਚ ਖੱਪਰ ਵਾਲਾ ਕੰਮ, ਠੂਠੇ ਵਾਲਾ ਕੰਮ ਸੀ, ਪਰ ਅੱਜ ਮੈਂ ਰਾਜਾ ਬਣਿਆ, ਇਹ ਮੇਰੀ ਮਿਹਨਤ ਹੈ। ਬੰਦਾ ਬੜੇ ਫਕਰ ਨਾਲ ਕਹਿੰਦਾ, ਔਰ ਇਹਦੇ 'ਚ ਕੋਈ ਮਾੜੀ ਗੱਲ ਨਹੀਂ ਜੀ, ਜੇ ਮਿਹਨਤ ਕੀਤੀ ਬੜੀ ਚੰਗੀ ਗੱਲ ਆ। ਪਰ ਸਾਹਿਬ ਨਾਲ ਕਹਿੰਦੇ ਬੜੀਆਂ ਸੋਹਣੀਆਂ ਗੱਡੀਆਂ ਖਿਲਾਰੀ ਫਿਰਦਾ, ਰੱਥ ਬੜੇ ਵੱਡੇ ਤੇਰੇ ਕੋਲ।
ਉਦੋਂ ਚਾਰਾਂ ਘੋੜਿਆਂ ਵਾਲੇ, ਅੱਠਾਂ ਘੋੜਿਆਂ ਵਾਲੇ ਰੱਥ ਚੱਲਦੇ ਸੀ, ਤੇ ਜਿਹਦੇ ਕੋਲ ਹੋਣਾ ਉਹਨੂੰ ਕਹਿਣਾ ਵੀ ਇਹ ਬਾਦਸ਼ਾਹ ਕਿੱਡਾ ਰੱਥ ਲਈ ਫਿਰਦਾ। ਤੇ ਅੱਜ ਦੇ ਟਾਈਮ 'ਚ ਜਿਹਦੇ ਕੋਲ ਲਗਜ਼ਰੀ ਕਾਰ ਹੋਵੇ ਆਪਾਂ ਕਹਿ ਹੀ ਦਿੰਨੇ ਚੰਗਾ ਜੋੜੀ ਫਿਰਦਾ। ਤੇ ਸਾਹਿਬ ਕਹਿੰਦੇ ਔਰ ਅਤ ਨੇਹ ਲਗਾਇਓ, ਇਹਨਾਂ ਨਾਲ ਤੇਰਾ ਨੇਹ ਬਹੁਤ ਹੈ। ਜਿਹੜੀ ਜ਼ਮੀਨ ਤੂੰ ਬਣਾਈ ਬੜਾ ਨੇਹ ਲਾਇਆ, ਜਿਹੜੀ ਤੂੰ ਰੱਥ ਇਕੱਠੇ ਕੀਤੇ, ਰੱਥ ਆਪਦੇ ਘਰੇ ਖਿਲਾਰੇ, ਇਹਨਾਂ ਨਾਲ ਬੜਾ ਪਿਆਰ ਤੇਰਾ। ਫਿਰ ਧਨ ਨਾਲ ਬੜਾ ਪਿਆਰ ਤੇਰਾ, ਆਪਦੇ ਰਾਜ ਭਾਗ ਨਾਲ ਬੜਾ ਪਿਆਰ। ਸਾਹਿਬ ਕਹਿੰਦੇ ਕਦੇ ਬਹਿ ਕੇ ਸੋਚੀ ਹਾਂ, ਕਾਲ ਫਾਸ ਜਬ ਗਲ ਪਰੀ। ਕਾਲ ਮਤਲਬ ਇੱਥੇ ਮੌਤ, ਔਸਰ ਬੀਤਿਓ ਜਾਤ ਨਾ, ਵੇਲਾ ਤੇ ਲੰਘ ਰਿਹਾ, ਜਦੋਂ ਵੇਲਾ ਲੰਘਣਾ ਤੇ ਫਿਰ ਲੰਘ ਕੇ ਵੇਲਾ ਜਾਣਾ ਕਿੱਥੇ? ਕਾਲ ਫਾਸ ਮੌਤ ਦੀ ਫਾਹੀ, ਜਬ ਗਲ ਪਰੀ, ਜਦੋਂ ਗਲ ਚ ਪੈਣੀ। ਸਭ ਭਇਓ ਪਰਾਇਓ, ਦੱਸ ਕਿਹੜੇ ਰੱਥ ਤੇ ਛੱਡ ਕੇ ਆਉਣਗੇ, ਕਿਹੜੀ ਗੱਡੀ 'ਚ ਬਹਾਉਣਗੇ ਤੈਨੂੰ, ਕਿਹੜੀ ਸੰਪਤੀ ਤੈਨੂੰ ਦੇਣਗੇ ਵੀ ਲੈ ਬਾਪੂ ਨਾਲ ਲੈ ਜਾ, ਬੜੀ ਜੋੜੀ ਤੂੰ ਸਾਡੇ ਆਸਤੇ। ਪੁੱਛਦਾ ਕੋਈ? ਕਿਹੜੇ ਕਿਹੜੇ ਰਾਜ ਦੀਆਂ ਗੱਲਾਂ ਕਰਦਾ, ਕਿਹੜੇ ਰਾਜ ਸਿੰਘਾਸਣ ਦੀਆਂ ਗੱਲਾਂ ਕਰਦਾ? ਅਗਲਿਆਂ ਨੇ ਕਮਰੇ 'ਚ ਨਹੀਂ ਵੜਨ ਦੇਣਾ, ਬਾਹਰ ਬਰਾਂਡੇ 'ਚ ਬਿਠਾ ਕੇ ਰੱਖਣਗੇ ਵੀ ਇੱਥੇ ਬਹਿ ਜਾਓ ਸਾਰੇ ਆ ਕੇ, ਅੰਦਰ ਨਹੀਂ ਜਾਣਾ। ਉਹ ਤੇ ਮੁੜ ਕੇ ਬਹਾਨੇ ਹੀ ਨੇ ਨਾ ਵੀ ਥਾਂ ਖੁੱਲ੍ਹਾ ਜੀ, ਇੱਥੇ ਖੁੱਲ੍ਹੇ ਹੋ ਕੇ ਬਹਿ ਸਕਦੇ। ਨਹੀਂ, ਉਹਦੇ ਵਿੱਚ ਬਹਿਣਾ ਹੋਵੇ ਜਿੰਨੇ ਜੀ ਅੰਦਰ ਬੈਠ, ਕੋਈ ਖੁਸ਼ੀ ਦਾ ਵੇਲਾ ਹੋਵੇ ਤੇ ਆਪਾਂ ਬਰਾਂਡੇ 'ਚ ਆ ਕੇ ਬਹਿਨੇ, ਅੰਦਰ ਕਮਰੇ 'ਚ ਬਹਿ ਕੇ ਬੰਦਾ ਕਹਿੰਦਾ ਜਿੰਨੇ ਕੁ ਬਹਿੰਦੇ ਬਹਿ ਜਾਓ, ਬਾਕੀ ਸਾਰੇ ਆਪੇ ਬਾਹਰ ਬਹਿ ਜਾਣਗੇ। ਤੇ ਜਿੱਦਣ ਮਰਿਆ ਹੋਵੇ ਉਦਣ ਕਿਹਨੂੰ ਲਿਜਾਂਦਾ ਕੋਈ ਕਮਰੇ 'ਚ ਲਿਜਾਂਦਾ? ਅਗਲੇ ਵਿਹੜੇ 'ਚ ਹੀ ਪਾ ਲੈਂਦੇ, ਫਿਰ ਤੇ ਮੰਜਾ ਵੀ ਨਹੀਂ ਦਿੰਦੇ, ਅਗਲੇ ਕਹਿੰਦੇ ਥੱਲੇ ਹੀ ਲੰਮਾ ਪਾ ਲਓ। ਤੇ ਸਾਹਿਬ ਕਹਿੰਦੇ ਤੂੰ ਸਾਰੀ ਜ਼ਿੰਦਗੀ ਰਾਜ ਦਾ ਢੰਡੋਰਾ ਪਿੱਟੀ ਗਿਆ ਵੀ ਮੈਂ ਮਹਿਲ ਬੜੇ ਛੱਤੇ, ਸਾਰੀ ਜ਼ਿੰਦਗੀ ਮੇਰਾ ਰਾਜ। ਤੇ ਸਤਿਗੁਰੂ ਕਹਿੰਦੇ ਮੰਨ ਲੈਨੇ ਤੇਰਾ ਹੈ, ਤੂੰ ਬੜੀ ਮਿਹਨਤ ਕੀਤੀ, ਆਪਦਾ ਰਾਜ ਕਾਇਮ ਕੀਤਾ, ਬੜੀ ਸੰਪਤੀ ਜੋੜੀ ਤੂੰ, ਬੜੀ ਜ਼ਮੀਨ ਜਾਇਦਾਦ ਬਣਾਈ, ਬੜੇ ਰੱਥ ਖਿਲਾਰ ਲਏ। ਅਗਲਿਆਂ ਨੇ ਮੁੜ ਕੇ ਆਪਦੇ ਘਰ ਦੀ ਗੱਡੀ ਨਹੀਂ ਕੱਢਣੀ, ਅਗਲੇ ਮੁੜ ਕੇ ਉੱਥੇ ਜਾ ਕੇ ਆਖਣਗੇ ਜੀ ਲਿਆਓ ਇੱਥੋਂ ਭੇਜ ਦਿਓ। ਫਿਰ ਉਹੀ ਆਉਂਦੀ ਜਿਹੜੀ ਸਾਰਿਆਂ ਲਈ ਬਣਾਈ ਹੋਈ, ਜਾਂ ਮੋਢਿਆਂ ਤੇ ਲੈ ਜਾਣਗੇ ਤੇ ਜਾਂ ਅਗਲੇ ਬੱਸ ਲੈ ਆਉਣਗੇ ਵੀ ਇਹਦੇ 'ਚ ਲੈ ਕੇ ਜਾਣਾ, ਜਿਹੜੇ ਰੱਥ ਤੂੰ ਜੋੜੇ ਉਹਦੇ ਤੇ ਲਾਗੇ ਨਹੀਂ ਜਾਂਦੇ ਮੁੜ ਕੇ।
ਕਾਲ ਫਾਸ ਜਬ ਗਲ ਪਰੀ, ਸਾਹਿਬ ਕਹਿੰਦੇ ਜਿੱਦਣ ਮੌਤ ਦੀ ਫਾਹੀ ਗਲ 'ਚ ਪੈਣੀ ਨਾ, ਸਭ ਭਇਓ ਪਰਾਇਓ, ਅਗਲਿਆਂ ਨੇ ਮੁੜ ਕੇ ਕਿਸੇ ਨੂੰ ਵੇਖਣ ਨਹੀਂ ਦੇਣਾ ਇਸ ਵੱਲ, ਤੂੰ ਭਾਵੇਂ ਜੋ ਮਰਜ਼ੀ ਆਖੀ ਜਾਏ। ਜਿਨ੍ਹਾਂ ਨੇ ਤੇਰੇ ਤੋਂ ਮਗਰੋਂ ਕਾਬਜ ਹੋਣਾ ਉਹਦੇ ਤੇ, ਤੇ ਅਗਲੇ ਮੁੜ ਕੇ ਵੇਖਣ ਥੋੜੀ ਦੇਣਗੇ। ਮੁੜ ਕੇ ਤੇ ਭਾਵੇਂ ਤੂੰ ਵੀ ਆ ਜੇ ਵੀ ਭਾਈ ਮੈਂ ਰਾਜ ਜੋੜਿਆ, ਭਾਗ ਸਾਰਾ ਮੈਂ ਜੋੜਿਆ, ਅਗਲੇ ਨੇ ਤੈਨੂੰ ਵੀ ਨਹੀਂ ਮੁੜ ਕੇ ਪੁੱਛਣਾ। ਉਹਨਾਂ ਤੇ ਆਖਣਾ ਵੀ ਬਾਪੂ ਤੈਨੂੰ ਤੇ ਅਸੀਂ ਸਾੜ ਆਏ, ਹੁਣ ਤੈਨੂੰ ਕੀ ਦਈਏ, ਤੂੰ ਕਿਹੜਾ ਰਾਜ ਭਾਗ ਮੰਗਦਾ? ਉਹ ਰਾਜ ਭਾਗ ਤੇ ਹੁਣ ਸਾਰਾ ਸਾਡੇ ਨਾਵੇਂ, ਤੂੰ ਜੋੜਿਆ, ਉਹ ਤੇਰੀ ਮਰਜ਼ੀ ਹੈ, ਤੂੰ ਜੋੜਿਆ। ਵੇਖੋ ਜੀ, ਬੰਦਾ ਸਾਰੀ ਜ਼ਿੰਦਗੀ ਜੋੜਦਾ ਜੋੜਦਾ ਜੋੜਦਾ, ਇਸੇ ਕਰਕੇ ਜੋੜੀ ਜਾਂਦਾ ਵੀ ਜਦੋਂ ਵੇਲਾ ਆਇਆ ਤੇ ਫਿਰ ਖਾਵਾਂਗੇ, ਫਿਰ ਰਸ ਮਾਣਾਂਗੇ, ਇਸੇ ਲਈ ਜੋੜੀ ਜਾਂਦਾ। ਤੇ ਜਿੱਦਣ ਰਸ ਮਾਣਨ ਤੇ ਖਾਣ ਦਾ ਵੇਲਾ ਆਉਂਦਾ, ਉਦਣ ਰੱਬ ਕਹਿੰਦਾ ਚੱਲ ਤੇਰੀ ਵਾਰੀ ਆ ਗਈ ਹੁਣ। ਕਦੇ ਅਜਮਾ ਕੇ ਵੇਖਿਓ ਜੀ, ਜਿਹੜਾ ਸਾਰੀ ਜ਼ਿੰਦਗੀ ਜੋੜੀ ਜਾਂਦਾ ਉਹਨੂੰ ਖਾਣਾ ਨਸੀਬ ਨਹੀਂ ਹੁੰਦਾ। ਕਦੇ ਪਰਖ ਕੇ ਵੇਖ ਲਿਓ। ਸਾਰੀ ਜ਼ਿੰਦਗੀ ਜਿਹੜਾ ਬਣਾਉਂਦਾ ਰਹਿ ਗਿਆ ਨਾ ਵੀ ਮੈਂ ਜੋੜ ਲਾਂ, ਘਰ ਵੀ ਜੋੜ ਲਾਂ, ਬਣਾ ਲਾਂ ਮੈਂ, ਉਹ ਜੋੜਦਾ ਬਣਾਉਂਦਾ ਹੀ ਰਹਿ ਜਾਂਦਾ, ਉਹਨੂੰ ਰਹਿਣਾ ਤੇ ਖਾਣਾ ਨਸੀਬ ਕਦੇ ਵੀ ਨਹੀਂ ਹੋਇਆ। ਕਦੇ ਪਰਖ ਕੇ ਸਮਾਜ 'ਚ ਵੇਖ ਲਿਓ, ਜਿਹੜਾ ਬੰਦਾ ਸਮਾਜ ਤੇ ਰਹਿੰਦਾ, ਆਪਾਂ ਵੇਖਦੇ ਹੀ ਹਾਂ ਸਾਕ ਸੰਬੰਧ ਰਿਸ਼ਤੇਦਾਰੀ 'ਚ ਵੀ ਸਾਰੀ ਜ਼ਿੰਦਗੀ ਬੰਦਾ ਜੋੜੀ ਗਿਆ ਜੋੜੀ ਗਿਆ, ਤੇ ਜਿੱਦਣ ਖਾਣ ਪੀਣ ਦੀ ਵਾਰੀ ਆਈ ਉਦਣ ਵਿਚਾਰਾ ਤੁਰ ਗਿਆ। ਉਹਨੂੰ ਪੁੱਛ ਕੇ ਵੇਖੋ ਹਾਂ ਕਿਉਂ ਜੋੜਦਾ ਰਿਹਾ, ਕਹਿੰਦਾ ਨਹੀਂ ਆਪਾਂ ਅਗਾਂਹ ਜਾ ਕੇ ਸੁੱਖ ਦੇ ਚਾਰ ਦਿਨ ਵੇਖਾਂਗੇ। ਉਹ ਮੁੜ ਕੇ ਉਹਨੇ ਤੇ ਕੀ ਸੁੱਖ ਦੇ ਵੇਖਣੇ, ਜਿਹੜੇ ਮਗਰੋਂ ਉਹ ਛੱਡ ਕੇ ਗਿਆ ਨਾ, ਉਹ ਕਹਿੰਦੇ ਵੀ ਬਾਪੂ ਨੇ ਬੜਾ ਜੋੜਿਆ, ਹੁਣ ਭਾਵੇਂ ਅੱਗ ਲਾ ਕੇ ਅਸੀਂ ਰੋਜ਼ ਧੂਣੀ ਸੇਕੀਏ, ਹੁਣ ਨਹੀਂ ਮੁੱਕਦਾ। ਜਿਹਨੇ ਜੋੜਿਆ ਹੀ ਆਪਦੇ ਲਈ, ਉਹ ਸਾਰਾ ਕੁਝ ਛੱਡ ਗਿਆ। ਤੇ ਸਾਹਿਬ ਕਹਿੰਦੇ ਕਾਲ ਫਾਸ ਜਬ ਗਲ ਪਰੀ ਸਭ ਭਇਓ ਪਰਾਇਓ, ਸਾਰਾ ਕੁਛ ਪਰਾਇਆ ਹੋ ਜਾਂਦਾ, ਮੁੜ ਕੇ ਕੁਝ ਵੀ ਆਪਣਾ ਨਹੀਂ ਰਹਿ ਜਾਂਦਾ। ਜਿਸ ਵਸਤੂ ਪਦਾਰਥ ਉੱਤੇ ਦਾਅਵਾ ਕਰਕੇ ਬੰਦਾ ਛਾਤੀ ਤੇ ਹੱਥ ਮਾਰ ਕੇ ਕਹਿੰਦਾ ਰਿਹਾ ਨਾ, ਵਸਤੂ ਤੇ ਹੱਥ ਰੱਖ ਕੇ ਮੁੜ ਕੇ ਨਾਲ ਛਾਤੀ ਤੇ ਹੱਥ ਮਾਰਨਾ ਵੀ ਆਹ ਮੇਰੀ ਵਸਤੂ, ਸਭ ਭਇਓ ਪਰਾਇਓ। ਇੱਕ ਖਿੰਨ ਮਾਤਰ ਸਮਾਂ ਨਹੀਂ ਲੱਗਦਾ ਜੀ, ਸਾਰਾ ਕੁਛ ਪਰਾਇਆ ਬਣ ਜਾਂਦਾ ਹੈ।
ਜਾਨ ਬੂਝ ਕੈ ਬਾਵਰੇ ਤੈ ਕਾਜ ਬਿਗਾਰਿਓ।
ਪਾਪ ਕਰਤ ਸੁਖਚਿਓ ਨਹੀਂ, ਨਹਿ ਗਰਭ ਨਿਵਾਰਿਓ।
ਫਿਰ ਜੀ ਗੁਰੂ ਸਾਹਿਬ ਨੇ ਨਾ ਬਹੁਤ ਪਿਆਰਾ ਮਾਲਕ ਕਹਿੰਦੇ ਮੈਂ ਇੱਥੇ ਇਹ ਨਹੀਂ ਕਹਿੰਦਾ ਵੀ ਤੇਰੇ ਤੋਂ ਅਣਜਾਣੇ ਚ ਹੋਇਆ, ਤੈਨੂੰ ਸਾਰਾ ਪਤਾ ਸੀ, ਸਾਰਾ ਕੁਝ ਜਿਹਨੂੰ ਪਤਾ ਹੋਵੇ ਨਾ, ਜੇ ਉਹ ਵੀ ਕਰੇ ਤੇ ਫਿਰ ਆਪਾਂ ਕਹਿੰਦੇ ਨੇ ਜਾਣ ਬੁੱਝ ਕੇ ਕੀਤਾ। ਤੇ ਬਾਪੂ ਜੀ ਕਹਿੰਦੇ ਜਾਣ ਬੂਝ ਕੇ ਬਾਵਰੇ ਤੈਂ ਕਾਜ ਵਿਗਾਰਿਓ, ਉਹ ਤੇਰਾ ਸਾਰਾ ਕੰਮ ਜਾਣ ਬੁੱਝ ਕੇ ਵਿਗਾੜਿਆ ਹੋਇਆ ਔਰ ਤੂੰ ਆਪ ਵਿਗਾੜਿਆ। ਹੁਣ ਆਪਣੀ ਮਨ ਨੂੰ ਪੁੱਛ ਕੇ ਵੇਖ ਲਓ, ਕੀ ਮਨ ਨੂੰ ਨਹੀਂ ਪਤਾ? ਜੇ ਅਸੀਂ ਸੰਸਾਰ ਤੋਂ ਜਾਂਦੇ ਵੇਖ ਰਹੇ ਹਾਂ ਤੇ ਜਦੋਂ ਕਿਤੇ ਖੁਸ਼ੀ ਦਾ ਵੇਲਾ ਹੋਵੇ ਉਦੋਂ ਤੇ ਬੰਦਾ ਖਾਣ ਵਰਤ ਲੈਂਦਾ, ਜੇ ਘੋੜੀ ਚੜ੍ਹੇ ਨਹੀਂ ਤੇ ਚੜ੍ਹਦੇ ਤੇ ਵੇਖੇ, ਤੇ ਜੇ ਅਜੇ ਜਿਉਂਦੇ ਆ ਮਰਦੇ ਤੇ ਵੇਖੇ ਨੇ ਨਾ, ਤੇ ਜਿਹੜੇ ਮਰੇ ਕੀ ਲੈ ਗਏ? ਜੇ ਉਹ ਕੁਛ ਨਹੀਂ ਲੈ ਗਏ ਤੇ ਮਨਾ ਤੈਨੂੰ ਕੀ ਮਿਲ ਜਾਣਾ? ਇਹ ਵੀ ਤੇ ਵੇਖ, ਜਾਣ ਬੂਝ ਕੇ ਬਾਵਰੇ ਤੈਂ ਕਾਜ ਵਿਗਾਰਿਓ। ਉਹ ਤੂੰ ਜਾਣ ਬੁੱਝ ਕੇ ਆਪਣਾ ਕੰਮ ਵਿਗਾੜਿਆ ਹੋਇਆ ਔਰ ਆਪ ਵਿਗਾੜਿਆ। ਇਹ ਕਾਰਜ ਕਿਸੇ ਨਹੀਂ ਵਿਗਾੜਿਆ ਜੀ, ਕਿਸੇ ਨਹੀਂ ਸੀ ਕਿਹਾ ਸਾਡੇ ਲਈ ਜੋੜ, ਮੈਂ ਆਪ ਜੋੜਦਾ ਰਿਹਾ। ਫਿਰ ਬਾਪੂ ਜੀ ਨੇ ਨਾਲ ਕਿਹਾ, ਕਹਿੰਦੇ ਕਾਜ ਹੁਣ ਤੂੰ ਵਿਗਾੜਿਆ, ਉਦੋਂ ਤੇ ਤੈਨੂੰ ਬੜਾ ਕਿਹਾ ਸੀ ਵੀ ਤੂੰ ਨਾ ਮਾੜਾ ਕੰਮ ਕਰ, ਉਦੋਂ ਤੇ ਤੈਨੂੰ ਕਿਹਾ ਸੀ ਕਹਿਓ ਮੰਨ ਲੈ ਮੇਰੋ, ਪਰ ਤੂੰ ਮੰਨੀ ਨਹੀਂ। ਪਾਪ ਕਰਤ ਸੁਕਚਿਓ ਨਹੀਂ, ਪਾਪ ਕਰਨ ਲੱਗਿਆ ਤੂੰ ਸੰਕੋਚ ਨਹੀਂ ਕੀਤਾ। ਨਾ ਗਰਭ ਨਿਵਾਰਿਓ, ਨਾ ਆਪਣਾ ਹੰਕਾਰ ਛੱਡਿਆ, ਨਾ ਪਾਪ ਕਰਨ ਲੱਗਿਆ ਸੰਕੋਚ ਕੀਤਾ। ਤੇ ਹੁਣ ਜੇ ਸਾਰਾ ਕਾਜ ਵਿਗੜ ਹੀ ਗਿਆ ਤੇ ਹੁਣ ਫਿਰ ਭੁਗਤ। ਪਾਪ ਕਰਤ ਸੁਕਚਿਓ ਨਹੀਂ, ਜੇ ਨਹੀਂ ਸੰਕੋਚਿਆ ਤੇ ਫਿਰ ਹੁਣ ਇਹ ਤੇ ਵੇਲਾ ਨਾਲ ਹੀ ਹੈ ਨਾ, ਔਸਰ ਬੀਤਿਓ ਜਾਤ ਹੈ। ਬੰਦਾ ਪਾਪ ਕਰੇ, ਭਾਵ ਮਾੜਾ ਕਰਮ ਕਰੇ ਤਾਂ ਵੀ, ਚੰਗਾ ਕਰੇ ਤਾਂ ਵੀ, ਔਸਰ ਬੀਤਿਓ ਜਾਤ, ਵੇਲਾ ਤੇ ਲੰਘਣਾ ਹੀ ਹੈ ਨਾ ਜੀ। ਤੇ ਸਾਹਿਬ ਕਹਿੰਦੇ ਭਾਈ ਖਿਆਲ ਕਰ, ਤੂੰ ਪਾਪ ਕਰਦਿਆਂ ਮਾੜੇ ਕੰਮ ਕਰਦਿਆਂ ਸੰਕੋਚ ਨਹੀਂ ਕੀਤਾ, ਨਾ ਹੀ ਆਪਣੀ ਜ਼ਿੰਦਗੀ ਚੋਂ ਗਰਬ ਛੱਡਿਆ, ਹੰਕਾਰ ਛੱਡਿਆ, ਜਾਣ ਬੂਝ ਕੇ ਬਾਵਰੇ ਤੈਂ ਕਾਜ ਵਿਗਾਰੇ। ਬਾਵਰਾ ਕਿਹਨੂੰ ਕਹਿੰਦੇ? ਮੂਰਖ ਨੂੰ। ਮੂਰਖਾ ਤੂੰ ਸਾਰਾ ਕੰਮ ਜਾਣ ਬੁੱਝ ਕੇ ਵਿਗਾੜਿਆ, ਸਾਰਾ ਕੰਮ ਜਾਣ ਬੁੱਝ ਕੇ। ਸਿੱਧੇ ਜਿਹੇ ਅਰਥ ਜਦੋਂ ਕਰਾਂਗੇ ਵੀ ਮੂਰਖਾ ਇਹ ਸਾਰਾ ਤੇਰਾ ਵਿਗਾੜਿਆ ਹੋਇਆ ਜਾਣ ਬੁੱਝ ਕੇ, ਤੂੰ ਖੁਦ ਆਪ ਵਿਗਾੜਿਆ। ਤੈਨੂੰ ਬੜਾ ਸਮਝਾਇਆ ਸੀ ਨਾ ਮਾੜੇ ਕੰਮ ਕਰ, ਪਰ ਮਨ ਕਿੱਥੇ ਟਲਿਆ। ਪਾਪ ਕਰਤ ਸੁਕਚਿਓ ਨਹੀਂ, ਨਹੀਂ ਨਹੀਂ ਸੁਕਚਿਆ ਹੈ। ਸੁਕਚਿਆ ਮਤਲਬ ਸੰਕੋਚ ਕਰਨਾ, ਰੁਕ ਜਾਣਾ। ਨਹੀਂ ਸੰਕੋਚ ਕੀਤਾ ਨੇ, ਦਿਨ ਰਾਤ ਲੱਗਾ ਰਿਹਾ। ਬੜਾ ਸਮਝਾਇਆ ਸੀ ਗੁਰੂ ਸਾਹਿਬ ਨੇ, ਉਹ ਅਵਸਰ ਬੀਤਿਓ ਜਾਤ ਹੈ, ਕਹਿਓ ਮੰਨ ਲੈ ਮੇਰੋ, ਪਰ ਮਨ ਕਹਿੰਦਾ ਕੋਈ ਨਹੀਂ, ਜ਼ਿੰਦਗੀ ਬੜੀ ਲੰਮੀ ਪਈ।
ਪਾਪ ਕਰਤ ਸੁਖ ਚਿਓ ਨਹੀਂ। ਫਿਰ ਸਾਹਿਬ ਕਹਿੰਦੇ ਨਾ ਪਾਪ ਮਾੜੇ ਕੰਮ ਕਰਦਿਆਂ ਸੰਕੋਚ ਕੀਤਾ ਤੇ ਨਾ ਹੀ ਆਪਣੀ ਜ਼ਿੰਦਗੀ ਵਿੱਚੋਂ ਗਰਬ ਛੱਡਿਆ, ਹੰਕਾਰ ਛੱਡਿਆ। ਤੇ ਹੁਣ ਜੇ ਹੰਕਾਰ ਗਰਬ ਨਹੀਂ ਛੱਡਿਆ ਤੇ ਫਿਰ ਇਹ ਗੱਲ ਚੇਤਾ ਰੱਖ, ਭੁਗਤਣੀ ਤੇ ਤੂੰ ਆਪੇ ਹੀ ਹੈ। ਇੱਥੇ ਹੀ ਸਭ ਕੁਝ ਇੱਥੇ ਹੀ ਨਿਬੇੜ ਕੇ ਜਾਣਾ, ਜੋ ਇੱਥੇ ਕੀਤਾ ਉਹ ਇੱਥੇ ਨਿਬੇੜ ਕੇ ਜਾਣਾ, ਜੋ ਇੱਥੇ ਖੱਟਿਆ ਕਮਾਇਆ ਉਹ ਇੱਥੇ ਹੀ ਖਾ ਕੇ ਜਾਣਾ। ਖੱਟਿਆ ਕਮਾਇਆ ਤੋਂ ਭਾਵ ਜਿਹੜੇ ਕਰਮ ਜ਼ਿੰਦਗੀ 'ਚ ਕੀਤੇ ਉਹਨਾਂ ਦਾ ਲੇਖਾ ਇੱਥੇ ਨਿਬੇੜ ਕੇ ਜਾਣਾ ਹੈ, ਇੱਥੇ ਨਿਬੇੜ ਕੇ ਜਾਣਾ। ਤੇ ਫਿਰ ਵੇਖ ਹੁਣ ਤੂੰ ਜ਼ਿੰਦਗੀ ਕਿਸ ਤਰ੍ਹਾਂ ਗੁਜ਼ਾਰੀ, ਤੇਰਾ ਜੀਵਨ ਕਿਸ ਤਰ੍ਹਾਂ ਲੰਘਿਆ ਹੈ।
ਜਿਹ ਬਿਧ ਗੁਰ ਉਪਦੇਸਿਆ ਸੋ ਸੁਨ ਰੇ ਭਾਈ। ਨਾਨਕ ਕਹਿਤ ਪੁਕਾਰ ਕੈ, ਗਹੋ ਪ੍ਰਭ ਸ਼ਰਨਾਈ।
ਸੰਪੂਰਨਤਾ ਤੇ ਆ ਕੇ ਜੀ ਫਿਰ ਗੁਰੂ ਸਾਹਿਬ ਬਚਨ ਕਰਦੇ, ਕਹਿੰਦੇ ਮਨਾ ਜਿਹ ਬਿਧ ਗੁਰ ਉਪਦੇਸ਼ਿਆ ਸੋ ਸੁਨ ਰੇ ਭਾਈ। ਓ ਭਾਈ, ਜਿੱਦਾਂ ਗੁਰੂ ਸਾਹਿਬ ਉਪਦੇਸ਼ ਦੇ ਰਹੇ ਮਨਾ ਉਹਨੂੰ ਸੁਣ। ਨਾਨਕ ਕਹਿਤ ਪੁਕਾਰ ਕੈ ਗਹੋ ਪ੍ਰਭ ਸ਼ਰਨਾਈ। ਨਾਨਕ ਜੀ ਤੈਨੂੰ ਪੁਕਾਰ ਕੇ ਕਹਿ ਰਹੇ ਨੇ ਰੱਬ ਦੀ ਸ਼ਰਨ ਫੜ ਲਾ, ਰੱਬ ਦੀ ਸ਼ਰਨ ਵਿੱਚ ਆ ਜਾ। ਮਨਾ ਜਿਹੜੀ ਵਿਧੀ ਨਾਲ ਤੈਨੂੰ, ਜਿਹੜੇ ਤਰੀਕੇ ਨਾਲ ਤੈਨੂੰ ਵਿਸਥਾਰ ਨਾਲ ਗੁਰੂ ਨੇ ਸਮਝਾਇਆ ਨਾ, ਤੇ ਗੁਰੂ ਦੀ ਆਖੀ ਸੁਣ ਲਾ, ਮੰਨ ਲਾ ਗੁਰੂ ਦੀ ਆਖੀ। ਇਹ ਨਾ ਹੋਵੇ ਅੱਜ ਗੁਰੂ ਦੀ ਆਖੀ ਤੂੰ ਨਾ ਮੰਨੇ ਤੇ ਮੁੜ ਕੇ ਤੂੰ ਆਖੇ ਮੈਂ ਮੰਨਣੀ ਚਾਹੁੰਨਾ ਤੇ ਤੇਰੇ ਕੋਲ ਵੇਲਾ ਨਾ ਹੋਵੇ। ਜਦੋਂ ਸਿਆਣੇ ਇੱਕ ਅਖਾਣ ਵਰਤਦੇ ਨਾ, ਔਲੇ ਦਾ ਖਾਧਾ ਤੇ ਸਿਆਣੇ ਦਾ ਕਿਹਾ ਮੁੜ ਕੇ ਸਮਝ ਆਉ, ਬਾਅਦ ਚੋਂ ਸਮ ਵੇਲਾ ਲੰਘੇ ਤੇ ਸਮਝ ਆਉਂਦੀ ਫਿਰ। ਤੇ ਜਦੋਂ ਵੇਲਾ ਲੰਘ ਜਾਂਦਾ ਨਾ, ਫਿਰ ਬੰਦਾ ਸੋਚੀਂ ਪੈ ਜਾਂਦਾ ਵੀ ਜੇ ਉਦੋਂ ਮੰਨ ਲੈਂਦਾ ਤੇ ਚੰਗਾ ਹੁੰਦਾ, ਜੇ ਉਦੋਂ ਮੰਨ ਲੈਂਦਾ ਤੇ ਚੰਗਾ ਹੁੰਦਾ। ਇਸ ਲਈ ਬਾਪੂ ਜੀ ਨੇ ਪਹਿਲੋਂ ਕਿਹਾ, ਜਦੋਂ ਆਰੰਭਤਾ ਸ਼ੁਰੂ ਕੀ ਆਪਾਂ ਬਚਨ ਕੀਤੇ ਤੇ ਸਾਹਿਬ ਕਹਿੰਦੇ ਅਵਸਰ ਬੀਤਿਓ ਜਾਤ ਹੈ ਕਹਿਓ ਮੰਨ ਲੈ, ਮੈਂ ਤੈਨੂੰ ਕਹਿ ਰਿਹਾ ਮੇਰੀ ਮੰਨ ਲਾ। ਤੇ ਫਿਰ ਸੰਪੂਰਨਤਾ ਤੇ ਆ ਕੇ ਫਿਰ ਕਿਹਾ ਜਿਹ ਬਿਧ ਗੁਰ ਉਪਦੇਸ਼ਿਆ ਸੋ ਸੁਣ ਰੇ ਭਾਈ। ਮਨਾ ਮੁੜ ਕੇ ਨਾ ਆਖੀਂ ਵੀ ਮੈਨੂੰ ਕਿਸੇ ਨੇ ਮੱਤ ਨਹੀਂ ਦਿੱਤੀ। ਤੈਨੂੰ ਮੱਤ ਵੀ ਦੇ ਰਹੇ ਆ, ਤੂੰ ਸੁਣ, ਤੇ ਜਿਹੜੀ ਮੱਤ ਤੈਨੂੰ ਦੇ ਰਹੇ ਆ ਉਹਨੂੰ ਮੰਨ ਲਾ, ਚੰਗਾ ਰਹੇਗਾ, ਤੇਰਾ ਭਲਾ ਹੋਏਗਾ। ਜਿਹ ਵਿਦ ਗੁਰ ਉਪਦੇਸ਼ਿਆ ਸੋ ਸੁਣ ਰੇ ਭਾਈ, ਨਾਨਕ ਕਹਿਤ ਪੁਕਾਰ ਕੈ ਗਹੋ ਪ੍ਰਭ ਸ਼ਰਨਾਈ। ਤੈਨੂੰ ਪੁਕਾਰ ਕੇ ਇਹ ਸਮਝਾਇਆ ਹੈ ਕਿ ਤੂੰ ਰੱਬ ਦੀ ਸ਼ਰਨ ਪਕੜ ਲਾ, ਰੱਬ ਦੀ ਸ਼ਰਨ 'ਚ ਪੈ ਜਾ ਤੇ ਬਖਸ਼ਿਆ ਜਾਏਗਾ। ਤੇ ਕੀ ਕਰਿਆ ਕਰ? ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰੋ, ਔਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ। ਮਨਾ ਇਸ ਕਰਮ ਤੋਂ ਕਦੇ ਪਿੱਛੇ ਨਾ ਹਟੀ, ਇਹ ਕਰਮ ਸਦਾ ਹੀ ਕਰਦਾ ਰਿਹਾ। ਹਰ ਜਪਦਿਆਂ ਖਿਨ ਢਿੱਲ ਨਾ ਕੀਚਈ ਮੇਰੀ ਜਿੰਦੜੀਏ, ਮਤ ਕੇ ਜਾਪੈ ਸਾ ਆਵੈ ਕੇ ਨਾ ਆਵੈ ਰਾਮ। ਪਤਾ ਥੋੜੀ ਸਾਹ ਆਉਣਾ ਕਿ ਨਹੀਂ ਆਉਣਾ। ਇਸ ਲਈ ਮੇਰੀ ਜਿੰਦੜੀਏ ਰੱਬ ਨੂੰ ਜਪਦਿਆਂ ਖਿਨ ਮਾਤਰ ਸਮੇਂ ਵਾਸਤੇ ਵੀ ਕਦੇ ਢਿੱਲ ਨਾ ਕਰਿਆ ਕਰ। ਮਨਾ ਰੱਬ ਦਾ ਜਸ ਗਾਇਆ ਕਰ, ਰੱਬ ਦੀ ਵਡਿਆਈ, ਰੱਬ ਦੀ ਸ਼ੋਭਾ ਗਾਇਆ ਕਰ। ਜੋ ਸੰਗੀ ਹੈ ਤੇਰੋ, ਇਸੇ ਨੇ ਤੇਰਾ ਸੰਗ ਦੇਣਾ, ਬਾਕੀ ਸਭ ਇੱਥੇ ਹੀ ਛੱਡ ਜਾਣਾ, ਕੁਝ ਕਿਸੇ ਨੇ ਨਾਲ ਨਹੀਂ ਲਿਜਾਣਾ। ਜੋ ਹੈ ਨਜ਼ਰੀਂ ਆ ਰਿਹਾ, ਜੋ ਦਿਸ ਰਿਹਾ, ਸਭ ਕੁਝ ਵੇਖਿਆ। ਬਾਪੂ ਜੀ ਨੇ ਇਹ ਵੀ ਸਮਝਾਇਆ, ਫਰੀਦਾ ਕਿੱਥੇ ਤੈਂਡੇ ਮਾਪਿਆ, ਜਿੰਨੀ ਤੂੰ ਜਣੇ ਓਏ ਤੈਂ ਪਾਸੋਂ ਓਏ ਲੱਦ ਗਏ, ਤੂੰ ਅਜੇ ਨਾ ਪਤੀਣੇ ਓਏ। ਆਪਣੇ ਹੱਥੀਂ ਆਪਣਾ ਪਿਓ ਤੋਰਿਆ, ਆਪਣੇ ਹੱਥੀਂ ਮਾਂ ਤੋਰੀ, ਤੇ ਜੇ ਮਾਂ ਤੇ ਪਿਓ ਤੇਰੇ ਕੁਝ ਨਹੀਂ ਲੈ ਗਏ ਤੇ ਤੂੰ ਦੱਸ ਕੀ ਲੈ ਜਾਣਾ। ਔਸਰ ਬੀਤਿਓ ਜਾਤ ਹੈ ਕਹਿਓ ਮਾਨ ਲੈ ਮੇਰਾ। ਵੇਲਾ ਲੰਘ ਰਿਹਾ, ਲੰਘੇ ਵੇਲੇ ਨੂੰ ਮੁੜ ਕੇ ਪਛਤਾਉਣ ਨਾਲੋਂ ਭਲਾ ਹੈ ਅੱਜ ਜਿੰਨਾ ਕੁ ਹੈ ਇਹਨੂੰ ਸਫਲਾ ਕਰੀਏ। ਮਾਲਕ ਅੱਗੇ ਰਸ ਉਸ ਪ੍ਰਭੂ ਅੱਗੇ ਅਰਜ਼ੋਈ ਅਰਦਾਸ ਕਰਦੇ ਆਂ, ਬੇਨਤੀ ਕਰਦੇ ਰਿਹਾ ਕਰੋ। ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ,
ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ।
ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ।
ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ।
ਆਪਣਾ ਨਾਮ ਦੇਹੋ, ਆਪਣਾ ਨਾਮ ਦੇਹੋ।
ਆਪਣਾ ਨਾਮ ਦੇਹੋ, ਆਪਣਾ ਨਾਮ ਦੇਹੋ।
ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ।
ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ।
ਨਾਨਕ ਚਾਓ ਇਹੋ, ਨਾਨਕ ਚਾਓ ਇਹੋ।
ਨਾਨਕ ਚਾਉ ਇਹੋ, ਨਾਨਕ ਚਾਉ ਇਹੋ।
ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ।
ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ।
ਆਪਣਾ ਨਾਮ ਦੇਹੋ, ਆਪਣਾ ਨਾਮ ਦੇਹੋ।
ਆਪਣਾ ਨਾਮ ਦੇਉ, ਆਪਣਾ ਨਾਮ ਦੇਹੋ।
ਸਤਿਗੁਰੂ ਪਾਤਸ਼ਾਹ ਰਹਿਮਤ ਕਰਨ, ਸਾਡੇ ਸਭਨਾਂ ਦੀਆਂ ਹਾਜ਼ਰੀਆਂ ਆਪਣੇ ਦਰ ਤੇ ਪ੍ਰਵਾਨ ਕਰ ਲੈਣ। ਦਰੋਂ ਕਰੋਂ ਗੁਰਸਿੱਖੀ ਜੀਵਨ ਨਾਮ ਦੀਆਂ ਨਿਤਨੇਮ ਅੰਮ੍ਰਿਤ ਵੇਲੇ ਦੀਆਂ ਦਾਤਾਂ ਬਖਸ਼ਿਸ਼ ਕਰਕੇ ਸਤਿਗੁਰੂ ਨਿਵਾਜਣ, ਤਾਂ ਜੋ ਸਾਡੇ ਇਹ ਲੋਕ ਸੁਖੀਏ ਪਰਲੋਕ ਸੁਹੇਲੇ। ਨਾਨਕ ਹਰ ਪ੍ਰਭ ਆਪੇ ਮੇਲੇ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮ ਕਲੀ ਮਹਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿ ਸੇਤੀ। ਮਨ ਵਜੀਆਂ ਵਧਾਈਆਂ, ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ, ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਅਰਨਾਲੇ, ਅਰਨਾਲ ਰਹੋ ਤੂੰ ਮਨ ਮੇਰੇ। ਦੂਖ ਸਭ ਵਿਸਾਰਨਾ, ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰੋ ਅਰਨਾਲੇ। ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰੈ, ਕਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰੈ, ਸਾਚਾ ਨਾਮ ਮੇਰਾ ਆਧਾਰੋ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਵਿਟੋਂ, ਜਿਸ ਦੀਆਂ ਇਹ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰਿ ਕੈ ਲਾਗੇ। ਕਹੈ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗੀਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ। ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੰਤ ਸਾਜਨ ਪਏ ਸਰਸੇ ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ।
ਜਸਪ੍ਰੀਤ ਕੌਰ ਦਾ ਅਰਦਾਸ।
ਬੋਲੋ ਜੀ ਵਾਹਿਗੁਰੂ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਉਤੀ ਜੀ ਸਹਾਇ। ਵਾਰ ਸ਼੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ।